ਮੈਂ ਬਸਾਰੇ ਗੁਨ ਨੇ ਤੇ ਆਪਣੇ ਬੱਚੋਗੇ ਓ ਮੈਂ ਤਾਂ ਸੇ ਮਿੱਟੀ ਵੀ ਨਾਲ ਲਗਨੇ ਰਹਤੀ ਓ ਸੁੱਖ ਤੇ ਆਪਣਾ ਸੁੱਖ ਦੁੱਖ ਸਾਂਝਾ ਕਰ ਕੋ ਮੈਂ ਤੂੰ ਵਰਸਾ ਦੇ ਸੁਖੀ ਲੁਕੀ ਸਾਰੇ ਸੁੱਖ ਤੇ ਦੁੱਖੀ ਆਪਨੇ ਹੁਣ ਜਿਹੜੀ ਘਟਨਾ ਤੋਂ ਬਾਅਦ ਕੋਈ ਤੁਹਾਡੇ ਕੋ ਆਇਆ ਕੋਈ ਪੁਛਣ ਵਾਸਤੇ ਵੀ ਅੱਗੇ ਡੈਡ ਬੋਡੀ ਲਿਆਉਣ ਲਈ ਕੀ ਫਿਕਰ ਆਵਾ ਕੋਈ ਨਮੰਦਾ ਜਾਂ ਕੋਈ ਅਫੀਸਰ ਆਇਆ ਤੁਹਾਡੇ ਕੋਲ ਨਹੀਂ ਫਿਰ ਵਾਲੇ ਤਾਂ ਕੋਈ ਨਹੀਂ ਆਇਆ ਕੀ ਮੰਗੀ ਕਾ ਸਰਕਾਰ ਮੰਗ ਇਹੀ ਕਰਦੇ ਆ ਜੀ ਆ ਪੰਜਾਬ ਸਰਕਾਰ ਜਿਹੜੀ ਆਵਾ ਦੀ ਕੁਆਲਟੀ ਹੈ ਜਾਂ ਜੋ ਹਿੰਦੁਸਤਾਨ ਗਵਰਨਮੈਂਟ ਹੈ ਜਾਂ ਦਿੱਲੀ ਦੇ ਸੀਐਮ ਸਾਹਿਬ ਨੇ ਜਿਹੜੇ ਕੇਜਰੀਵਾਲ ਲਿਆ ਕੇ ਕੇਜਰੀਵਾਲ ਇਹ ਸਾਡੇ ਨਮੰਦੇ ਜਿਹੜੇ ਆਪਣੇ ਸੌਂ ਸਾਹਿਬ ਨੇ ਉਹਨਾਂ ਦੀ ਡੈਡ ਬੋਡੀ ਯਾਹਮ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਸਾਡੀ ਅਸੀਂ ਆਪਣੇ ਰੀਤੀ ਰਿਵਾਜ ਨਾਲ ਇਸਕਾਰ ਕਰ ਸਕੀਏ। ਬਾਕੀ ਉੱਥੇ ਜਿਹੜੀ ਘਟਨਾ ਹੋਈ ਹੈ ਉੱਥੋਂ ਤੁਹਾਨੂੰ ਕਿਸ ਨੇ ਆਪ ਫੋਨ ਕਰਕੇ ਦੱਸਿਆ ਜਾਂ ਤੁਸੀਂ ਐਫਰਟ ਕੀਤੇ ਨੇ? ਨਹੀਂ ਅਸੀਂ ਐਫਰਟ ਕੀਤਾ। ਜਾਰਜੀਆ ਕੌਣ ਗਿਆ ਹੋਸੀ? ਮੇਰਾ ਛੋਟਾ ਬ੍ਰਦਰ ਸਮੀਰ ਕੁਮਾਰ ਜਾਰਜੀਆ ਗਿਆ ਹੋਸੀ। ਕੋਈ ਕੀ ਘਟਨਾ ਹੋਈ ਉੱਥੇ? ਸਰ ਉੱਥੇ 14 ਦਸੰਬਰ ਦੀ ਰਾਤ ਨੂੰ 14 ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ। ਸਾਡੀ ਆਖਰੀ ਵਾਰ ਉਹਤੋਂ ਗੱਲ ਹੋਈ ਜੀ ਸਮੀਰ ਕੁਮਾਰ ਨਾਲ। ਤੇ ਅਸੀਂ ਰਾਤ ਨੂੰ ਸਮੀਰ 14 ਤਰੀਕ ਚੜੀ ਸੀ ਜਰ ਉਸ ਦਿਨ ਰਾਤ ਨੂੰ 12 1 ਵਜੇ ਸੀ ਗੱਲ ਕੀਤੀ ਉਸ ਤੋਂ ਬਾਅਦ ਸਮਰ ਦਾ ਸਮੀਰ ਸਮਾਰਕ ਹੋ ਗਿਆ ਤੇ ਉਸ ਤੋਂ ਬਾਅਦ ਸਾਡੀ ਉਹ ਦਿਨ ਦਾ ਸੋ ਗਿਆ ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਦਾ ਅਸੀਂ ਪੂਰਾ ਦਿਨ ਟਰਾਈ ਕਰੀਗੇ ਜੀ ਫੈਮਲੀ ਵੀ ਟਰਾਈ ਕਰੀਗੇ ਉਹਨਾਂ ਦਾ ਕੰਟੈਕਟ ਕਰਨ ਦੀ ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ ਜਿਹੜਾ ਉਹਦੇ ਨਾਲ ਮੁੰਡੇ ਵੀ ਕੰਮ ਇੱਕ ਅੱਧਾ ਕਰਦਾ ਸੀ ਉਹਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ ਕੋਈ ਗੱਲ ਨਹੀਂ ਸਭ ਕੋਈ ਕਿਸੇ ਨੇ ਕੋਈ ਮੈਸੇਜ ਵੀ ਨਹੀਂ ਕਰਿਆ ਜੀ ਉਸ ਤੋਂ ਬਾਅਦ ਜੀ ਅਸੀ ਅਗਲੇ ਦਿਨਾਂ ਟੈਨਸ਼ਨ ਦੇ ਵਿੱਚ ਛੋਟੇ ਕਿਉਂਕਿ ਸਾਡੇ ਮੁੰਡੇ ਦਾ ਕੋਈ ਰਿਪਲਾਈ ਨਹੀਂ ਆਇਆ ਮੇਰੇ ਛੋਟੇ ਭਰਾ ਸੁਮੇਰ ਕੁਮਾਰ ਦਾ ਸਾਰੇ ਕਿਉਂਕਿ ਸਾਨੂੰ ਉਸ ਤੋਂ ਬਾਅਦ ਅਸੀਂ ਨਾ ਉਹ ਆਪ ਹੀ ਥੋੜਾ ਐਫਰਟ ਕਰਕੇ ਆਪ ਹੀ ਐਫਰਟ ਕਰਕੇ ਸਾਰਾ ਸੀ ਆਪਣਾ ਔਨਲਾਈਨ ਉਸ ਰਿਜ਼ੋਰਟ ਇੰਡੀਅਨ ਅਰਬੀ ਦਾ ਰੈਸਟੋਰੈਂਟ ਗਡੋਰੀ ਦੇ ਵਿੱਚ ਉਹ ਰੈਸਟੋਰੈਂਟ ਸੀ ਜੌਰਜੀਆ ਤਾਂ ਅਸੀਂ ਉੱਥੇ ਉਹਨੇ ਨੰਬਰ ਕੱਢ ਕੇ ਜਤਿੰਦਰ ਸਿੰਘ ਜੀ ਦਾ ਨੰਬਰ ਮਿਲਿਆ ਉੱਥੇ ਉਹ ਉੱਥੇ ਉਹ ਮੈਨੇਜਰ ਟੇਕ ਕੇਅਰ ਹੈ ਜੋ ਵੀ ਹੈ ਉਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਸਾਨੂੰ ਸਾਰੇ ਹਾਦਸੇ ਦੀ ਗੱਲ ਦੱਸੀ ਕੰ 15 ਤੀਸਵੀਂ ਕਿਸ ਤਰ੍ਹਾਂ ਦੇ ਸੇਵ ਕੀ ਹਾਸਾ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਰਾਤ ਨੂੰ ਕੋਈ ਬਰਫੀਲਾ ਤੂਫਾਨ ਵਗੈਰਾ ਆਇਆ ਤੇ ਉਹਦੇ ਕਰਕੇ ਉਹਨਾਂ ਨੇ ਠੰਡ ਵੀ ਬਹੁਤ ਸੀ ਕਹਿੰਦੇ ਰਾਤ ਨੂੰ ਉਹਨਾਂ ਨੇ ਜਨਰੇਟਰ ਵਾਲਾ ਹੀਟਰ ਚਲਾਇਆ ਤੇ ਉਹਦੇ ਕਰਕੇ ਕੁਝ ਐਸਾ ਕੁਝ ਦੱਸਿਆ ਕਿ ਉਹਦੇ ਨਾਲ ਜਨਰੇਟਰ ਦੇ ਵਿੱਚ ਕੋਈ ਗੈਸ ਵਗੈਰਾ ਬਣੀ ਜਾਂ ਫਿਰ ਹੀਟਰ ਵਗੈਰਾ ਬਣਿਆ ਜਿਹਦੇ ਕਰਕੇ ਮੁੰਡੇ 12 ਦੇ 12 ਰਾਤ ਨੂੰ ਸੁੱਤੇ ਹੀ ਸੁੱਤੇ ਹੀ ਰਹਿ ਗਏ ਜੀ ਜਿਹੜੀ ਸਾਨੂੰ ਉੱਥੋਂ ਖਬਰ ਮਿਲੀ ਹੈ ਦੋਸਤੋ ਬਾਅਦ ਅਸੀਂ ਫਿਰ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਉਹ ਸਾਰਾ ਦਿਨ ਉਹ ਉਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਉੱਥੇ ਕਿ ਅਸੀਂ ਉੱਥੇ ਜਾ ਕੇ ਦੱਸਦੇ ਹਾਂ ਵੀ ਪੁਲਿਸ ਇਨਵੈਸਟੀਗੇਟਿਵ ਬੋਡੀ ਗਈ ਹੋਈ ਸਾਨੂੰ ਕੋਈ ਨਹੀਂ ਜਾਣਦੇ ਰਿਹਾ ਤੇ ਅਸੀਂ ਉਧਰੋਂ ਕੋਸ਼ਿਸ਼ ਕੀਤੀ ਕਿਸੇ ਹੋਰ ਨੂੰ ਆਸ-ਪਾਸ ਵੀ ਕੁ ਪਤਾ ਖਬਰ ਖਬਰ ਪਤਾ ਕਰਨ ਨੂੰ ਕੀਤੀ ਆਸ-ਪਾਸ ਰੈਸੀਡੈਂਟ ਇੱਕ ਦਿਨ ਹੋਲਾ ਉਹ ਕਹਿੰਦੇ ਜੀ ਵੀ ਦੁਰਘਟ ਇਹ ਜਿਹੜੀ ਤੇ ਘਟਨਾ ਸੱਚ ਹੈ ਘਟਨਾ ਸੱਚ ਹੈ ਅਸੀਂ ਆਨਲਾਈਨ ਵਿੱਚੋਂ ਲੱਭ ਨਹੀਂ ਸਨ ਕਿਸੇ ਨੂੰ ਕੁਝ ਨਹੀਂ ਪਤਾ ਜੀ ਇੱਥੇ ਕੋਈ ਨਿਊਜ਼ ਚੈਨਲ ਕਿਤੇ ਵੀ ਨਹੀਂ ਆ ਰਹੀ ਤੇ ਉਸ ਤੋਂ ਬਾਅਦ ਅਸੀਂ ਕੋਈ ਉਧਰ ਯੂਰਪ ਕਿਸੇ ਮੇਰਾ ਫਰੈਂਡ ਪੋਰਟੂਗਲ ਵਗੈਰਾ ਰਹਿੰਦਾ ਸੀ ਉਹਨਾਂ ਨੇ ਪਤਾ ਕਰਵਾਇਆ ਕਿ ਸਿੱਧੂ ਭੇਜ ਗਏ ਵੀ ਹਾਂ ਇਨਸੀਡੈਂਟ ਹੋਇਆ ਤਾਂ ਤੁਹਾਡਾ ਸੁਮੇਰ ਕੁਮਾਰ ਭਰਾ ਵੀ ਸ਼ਾਇਦ ਉਹਦੇ ਵਿੱਚ ਸ਼ਾਮਿਲ ਹੈ ਤੇ ਹੁਣ ਜਿਹੜੀ ਆ ਕੋਈ ਡੈਡ ਬੋਡੀ ਲਿਆਵਰਸ ਕੀਤੇ ਜਾਂ ਕਿਸੇ ਨਾਲ ਸੰਪਰਕ ਕੀਤਾ ਕੋਈ ਤੁਹਾਡੇ ਕੋਲ ਇੱਥੇ ਆਇਆ ਲੋਕਲ ਪ੍ਰਸ਼ਾਸਨ ਜਾਂ ਐਮਪੀ ਵਗੈਰਾ ਹਜੇ ਤੱਕ ਤਾਂ ਸਰ ਹਜੇ ਤੱਕ ਤਾਂ ਅਸੀਂ ਰਾਹ ਲੱਭ ਰਿਹਾ ਹਾਲੇ ਤੱਕ ਤਾਂ ਕੋਈ ਰਾਹ ਨਹੀਂ ਮਿਲ ਰਿਹਾ ਸਾਨੂੰ ਸਰ ਕਿਤੋਂ ਵੀ ਵੀ ਅਸੀਂ ਆਪਣਾ ਪਰਾ ਕੇ ਮਿਲ ਲਈਏ ਛੋਟਾ ਪਰਾ ਕਿਉਂਕਿ ਹਲੇ ਤੱਕ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ 12 11 ਜਿਹੜੇ ਡੀਐਨਸੀ ਦੇ ਇੱਕ ਉਧਰ ਦਾ ਜੋਰ ਜਿਆ ਤਾਂ ਸਿਟੀਜ਼ਨਸੀ ਕਿ ਉਹ ਐਕਸਪਾਇਰ ਹੋਗੇ ਨਹੀਂ ਇਦਾਂ ਕੋ ਕਟਣਾ ਹੋ ਗਈ ਹੈ ਤੇ ਹਲੇ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਹਲੇ ਤਾਂ ਇਸ ਕਰਕੇ ਨਾ ਸਾਨੂੰ ਕੋਈ ਰਾਹ ਲੱਭ ਰਹੀ ਹੈ ਨਾ ਸਾਨੂੰ ਕੋਈ ਹੱਥ ਫੜਾ ਰਿਹਾ ਮਤਲਬ ਕਿਤੋਂ ਪਤਾ ਨਹੀਂ ਲੱਗ ਰਿਹਾ ਸਰ ਅਸੀਂ ਹੁਣ ਐਮਬੈਸੀ ਦੇ ਵਿੱਚ ਗੋਲ ਕੀਤੀ ਐਮਐਸਸੀ ਦੇ ਵਿੱਚ ਅਸੀਂ ਇੱਕ ਸੋਲੂਸ਼ਨ ਵਾਸਤੇ ਕੋਲ ਕੀਤੀ ਵੀ ਸਾਨੂੰ ਕਿੱਦਾਂ ਕੀਤਾ ਕੁਝ ਦੱਸੇ ਵੀ ਕੀਤਾ ਜਾਏ ਪਹਿਲੀ ਗੱਲ ਤਾਂ ਉਹਨਾਂ ਦੇ ਫੋਨ ਨਹੀਂ ਲੱਗਿਆ ਅਸੀਂ ਜਿਹੜੇ ਇਹਨਾਂ ਨੇ ਆਨਲਾਈਨ ਨੰਬਰ ਪਾਏ ਹੋਏ ਆ ਹੁਣ ਜਿਹੜੇ ਆਨਲਾਈਨ ਨੰਬਰ ਹੁੰਦੇ ਆ ਇੱਕ ਸੋਲੂਸ਼ਨ ਵਾਸਤੇ ਐਮਰਜੈਂਸੀ ਸੋਲੂਸ਼ਨ ਵਾਸਤੇ ਹੁੰਦੇ ਆ ਵੀ ਜੇ ਉਹ ਕੋਈ ਆਨਲਾਈਨ ਨੰਬਰ ਨਾਲ ਲੱਗੇ ਤਾਂ ਫਿਰ ਉਹਦਾ ਉਹ ਨੰਬਰ ਹੋਣ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ ਫਿਰ ਸਾਨੂੰ ਕਿਸੇ ਨੇ ਰਸਤਾ ਪਾਇਆ ਜੀ ਸਾਡੇ ਸ਼ੇਜ਼ਾਰ ਨੇ ਉਹਨਾਂ ਨੇ ਸਾਨੂੰ ਮੇਲ ਕਰਵਾਈ ਉਹਨਾਂ ਨੇ ਕਿਹਾ ਵੀ ਮੇਲ ਕਰੋ ਤੁਸੀਂ ਸਾਰਾ ਕੁਝ ਲਿਖ ਕੇ ਡਾਕੂਮੈਂਟ ਪਾ ਕੇ ਅਸੀਂ ਮੇਲ ਉਹਨਾਂ ਨੂੰ ਕਰੀ ਫਿਰ ਉਹਨਾਂ ਦਾ ਕੁਝ ਮੇਲ ਤੋਂ ਕੁਝ ਘੰਟੇ ਬਾਅਦ ਰਿਪਲਾਈ ਆਇਆ ਜੀ ਫੋਨ ਤੇ ਮੈਨੂੰ ਉਹਨਾਂ ਦਾ ਐਮਐਸਈ ਦਾ ਫੋਨ ਆਇਆ ਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਜਾਣਾ ਚਾਹੁੰਦੇ ਉੱਥੇ ਜਾ ਸਕਦੇ ਹੋ ਮੈਂ ਕਿਹਾ ਮੈਡਮ ਮੈਂ ਚੱਲਾ ਤੇ ਜਾਊਂਗਾ ਤੁਸੀਂ ਦੱਸੋ ਮੇਰੇ ਪਰ ਮੈਨੂੰ ਪਤਾ ਕਿਵੇਂ ਲੱਗੋ ਕੌਣ ਕਿਵੇਂ ਆ ਉੱਥੇ ਤਾਂ ਜੰਗ ਵੀ ਛੜੀ ਹੋਈ ਹੈ ਮੈਂ ਮੈਂ ਤਾਂ ਮੇਰੇ ਬਾਪਦੇ ਮੈਂ ਕਿਹਾ ਦੋ ਮੁੰਡੇ ਆ ਸੀ ਇੱਕ ਤਾਂ ਵਿਚਾਰ ਚੱਲ ਗਿਆ ਇੱਕ ਉਹ ਕਿ ਮੇਰੇ ਇਸ ਲੈ ਲੈਣਗੇ ਮੈਨੂੰ ਜਾਣਦਾ ਬਲੱਡ ਤੁਸੀਂ ਉਹ ਕਹਿੰਦੇ ਬਲੱਡ ਰਿਲੇਸ਼ਨ ਵਾਲੇ ਜਾ ਸਕਦੇ ਉਸ ਤੋਂ ਬਾਅਦ ਮੈਂ ਕਿਹਾ ਮੈਡਮ ਸਾਨੂੰ ਸਾਡਾ ਮੁੰਡੇ ਦੀ ਬੋਡੀ ਵਗੈਰਾ ਚਾਹੀਦੀ ਹੈ ਤੁਸੀਂ ਉਹ ਕਹਿੰਦੇ ਅਸੀਂ ਸਾਨੂੰ ਕੁਝ ਟਾਈਮ ਦਿਓ ਤੇ ਅਸੀਂ ਉਸ ਤੋਂ ਬਾਅਦ ਅਸੀਂ ਕਰਕੇ ਦੇ ਦਿਆਂ ਅਸੀਂ ਸੋਲੂਸ਼ਨ ਤੁਹਾਡਾ ਨਾ ਉੱਥੇ ਗੱਲ ਕਰਕੇ ਆਂਦੇ ਮੈਂ ਕਹਿੰਦੀ ਮੈਂ ਬੈਸੀ ਨਾਲ ਗੱਲ ਕਰ ਲੈਂਦੀ ਉਹ ਤੇਰੇ ਬੈਸੀ ਨਾਲ ਗੱਲ ਕੀਤੀ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜੇ ਮੁੰਡੇ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਸਾਨੂੰ ਉਹੀ ਟੈਨਸ਼ਨ ਚ ਪਾਤਾ ਤੁਸੀਂ ਉਹਦੇ ਨਾਲ ਹੀ ਗੱਲ ਕਰੋ ਜਿਹੜਾ ਸਾਨੂੰ ਰਸਤਾ ਹੀ ਨਹੀਂ ਦੇ ਰਿਹਾ ਜੀ एमपी ਨਾਂ ਕਿਸੇ ਹੋਰ ਨੂੰ ਮੈਂਂ ਦੇ ਨਾਲ ਜਾਂ ਤੂੰ ਆਪਣੇ ਕੈਬਨਟ ਮੰਤਰੀ ਵੀ ਨੇ ਕਿਸੇ ਨਾਲ ਕੋਈ ਗੱਲਬਾਤ ਹੋਈ ਜੀ ਹਾਂ ਜੇ ਤਾਂ ਸਾਰੇ ਮੇਰੇ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਹੁਣ ਤੱਕ ਕੀ ਮੰਗ ਕੀ ਕਰਦੇ ਹੋ ਨਵਾਇੰਦਿਆ ਤੋਂ ਆਪਾਂ ਜੁਣ ਕੇ ਭੇਜਦੇ ਹਾਂ ਕਿਉਂਕਿ ਜੇ ਕੋਈ ਸਰ ਸਾਡੀ ਇਹੀ ਮੰਗ ਹੈ ਸਾਰੇ ਪੰਜਾਬ ਸਰਕਾਰ ਨੂੰ ਸੈਂਟਰਲ ਸਰਕਾਰ ਨੂੰ ਸਭ ਨੂੰ ਸਾਡੇ ਵੱਲ ਸਾਡੇ ਸਾਡੇ ਪਰਿਵਾਰ ਵੱਲੋਂ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਮੇਰੇ ਭਰਾ ਦੀ ਡੈੱਡ ਬੋਡੀ ਮੇਰੇ ਸਾਡੇ ਘਰੇ ਲਿਆ ਦਿੱਤੀ ਜਾਵੇ ਆਪਣਾ ਪ੍ਰਾਧਿਆ ਕਰਦੋ ਜੀ ਜ਼ਰੂਰ ਜੀ ਕੁਛ ਕੁ ਮਹੀਨੇ ਹੋਏ ਸਰ ਕਿੰਨੇ ਬੱਚੇ ਹੋਏ ਉਹਦੀ 26 ਸਾਲ ਸਰ ਹੁਣ 26 ਸਾਲ ਦਾ ਅਸੀਂ ਪਰਸੋ ਹੀ ਉਹਦਾ ਬਰਥਡੇ ਸੀ ਸਰ ਮੈਰਿਡ ਦੀ ਅਨਮੈਰਿਡ ਅਨਮੈਰਿਡ ਸੀ ਸਰ ਆਪਣੇ ਉਰੇ ਜੋਬ ਵਗੈਰਾ ਦੇ ਮਿੱਲੀ ਤਾਂ ਗਏ ਸੀ ਉਹ ਹਾਂਜੀ ਸਰ ਉਹਦਾ ਉਹ ਕੈਰੀਅਰ ਸੈਟ ਉਹ ਸੋਚ ਰਿਆ ਸੀ ਕਿ ਉੱਥੇ ਕਰ ਲੂੰਗਾ ਕੈਰੀਅਰ ਵਗੈਰਾ ਸੈਟ ਨਾ ਉਸ ਤੋਂ ਬਾਅਦ ਉਹ ਗਿਆ ਸੀ ਉੱਥੇ ਭੇਜਣ ਲਈ ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਤਾਂ ਨਹੀਂ ਲਿਆ ਸੀ ਨਹੀਂ ਸਰ ਤੇ ਹੁਣ ਸੈਂਟਰਲ ਗਵਰਨਮੈਂਟ ਨੂੰ ਕੀ ਅਪੀਲ ਕਰੋਗੇ ਕਿ ਜਲਦੀ ਜਲਦੀ ਡੈਡ ਬਡੀ ਆ ਸਕੇ ਸਾਡੀ ਸਾਰਾ ਫੈਮਿਲੀ ਵੱਲੋਂ ਸਾਡੇ ਇਥੇ ਫੈਮਿਲੀ ਦਾ ਬਹੁਤ ਬੁਰਾ ਹਾਲ ਹੈ ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਡੀ ਸਾਡਾ ਸਮੀਰ ਕੁਮਾਰ ਸਾਡੇ ਘਰੇ ਪਹੁੰਚੇ ਜਾਵੇ ਕੋਈ ਸਾਡੀ ਸੁਣੇ ਸਾਡੀ ਇਹੀ ਬੇਨਤੀ ਹੈ ਸਾਡੀ ਕੁਸ਼ਣ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕੋਈ ਸੁਣਵਾਈ ਨਹੀਂ ਹੋ ਰਹੀ